ਓਏ ਉੱਠ ਪਵੋ, ਬਾਹਰ ਆ ਜਾਓ ਗਾਂ।
ਵੇ ਪਿੰਦਰ, ਮੇਰੀ ਇੱਕ ਗੱਲ ਸੁਣ ਪੁੱਤ, ਕੀ ਪੁੱਛਣਾ ਇਹਨਾਂ ਨੇ ਸਾਨੂੰ?
ਮੰਮੀ, ਇਹ ਤੇ ਨਹੀਂ ਮੈਨੂੰ ਪਤਾ, ਪਰ ਜੋ ਵੀ ਪੁੱਛਣਗੇ ਨਾ ਸੱਚ ਸੱਚ ਬੋਲਿਓ, ਝੂਠ ਨਾ ਵੀ ਬੋਲਿਓ ਕੁਝ ਵੀ।
ਤੇ ਸੱਚ ਹੀ ਬੋਲਣਾ ਵਾ, ਸਾਨੂੰ ਕੀ ਲੋੜ ਝੂਠ ਬੋਲਣ ਦੀ। ਚੱਲ।
ਆਜੋ ਆਜੋ।
ਸੱਚ ਕਰ।
ਇਹ ਕੌਣ ਜੇ?
ਇਹ ਤਾਂ ਮੇਰੇ ਨਾਲ ਦੀ ਹੈ।
ਤੇ ਉਹ ਕੌਣ ਜੇ?
ਉਹ ਮੇਰੀ ਬੇਟੀ ਹੈ।
ਪਹਿਲਾਂ ਤੁਸੀਂ ਦੱਸਿਆ ਸੀ ਮੇਰੀ ਘਰ ਦੀ ਹੈ ਘਰ ਕੱਲੀ।
ਉਹ ਚਲੋ ਚੇਤਾ ਭੁੱਲ ਗਿਆ ਹੋਊਗਾ।
ਤੁਹਾਡੇ ਬਿਆਨ ਨਹੀਂ ਰਹੇ ਰਲਣ।
ਉਹ ਜਨਾਬ, ਬਿਆਨ ਬਦਲਣ ਵਾਲੀ ਕਿਹੜੀ ਗੱਲ ਵਾ? ਉਹ ਤਾਂ ਉਤਰਾ ਹੀ ਮੂੰਹ ਚੋਂ ਨਿਕਲ ਗਿਆ ਸਭੈਕੀ।
ਕੀ ਗੱਲ ਭੈਣ ਜੀ, ਬਹੁਤ ਪਸੀਨਾ ਡਿਆ ਹੁਣ?
ਨਹੀਂ ਨਹੀਂ, ਕੋਈ ਪਸੀਨਾ ਨਹੀਂ ਆਉਣ ਡਿਆ, ਗਰਮੀ ਥੋੜੀ ਆ। ਲੈ ਤੁਹਾਨੂੰ ਨਹੀਂ ਆਉਣ ਡਿਆ ਪਸੀਨਾ ਭਲਾ?
ਜਨਾਬ, ਜੋ ਤੁਸੀਂ ਪੁੱਛਣਾ ਪੁੱਛੋ ਇਹਨਾਂ ਕੋਲੋਂ, ਤੇ ਬਾਕੀ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਪੈਂਦੀ ਹੈ ਨਾ, ਅਸੀਂ ਤੁਹਾਡੇ ਨਾਲ ਆ।
ਕੋਈ ਨਹੀਂ, ਪੁੱਛਨੇ ਆ, ਪੁੱਛਣ ਹੀ ਆਏ ਆ। ਤੁਹਾਡੀ ਨੂੰਹ ਦਾ ਨਾਂ ਕੀ ਸੀ?
ਭਾਜੀ, ਉਹਦਾ ਨਾਂ ਨਵਦੀਪ ਕੌਰ ਆ।
ਆਲਾ ਫੜ ਕਾਪੀ, ਬਿਆਨ ਲੈ। ਭੈਣ ਜੀ, ਤੁਹਾਡੀ ਨੂੰਹ ਜਿੱਦਣ ਗਈ ਸੀ ਉਦੋਂ ਤੁਸੀਂ ਘਰੇ ਸੀ?
ਹਾਂਜੀ, ਘਰੇ ਹੀਗੀ ਮੈਂ।
ਤੁਹਾਡੀ ਕੋਈ ਗੱਲਬਾਤ ਤੇ ਨਹੀਂ ਹੋਈ, ਲੜੇ ਲੁੜੇ ਤੇ ਨਹੀਂ ਕਿਤੇ?
ਨਾ ਨਾ, ਲੜਨਾ ਆਪਾਂ ਕਿਉਂ ਵਾ ਦੱਸ? ਸੌ ਸੁਖਣਾ ਦੀ ਮੇਰੀ ਕੱਲੀ ਕੱਲੀ ਨਹੁੰ, ਕੱਲਾ ਕੱਲਾ ਮੇਰਾ ਪੁੱਤ ਹੈ, ਮਹਾ ਵਿਆਹ ਕੇ ਲਿਆਂਦੀ ਸੀਗੀ। ਮੈਨੂੰ ਕੀ ਪਤਾ ਸੀ ਐਦਾਂ ਦੀ ਹੋਣਾ ਉਹਨੇ। ਉਹ ਤੇ ਆਉਂਦੀ ਵੱਖ ਹੋ ਗਈ, ਮੇਰੇ ਪੁੱਤ ਨੂੰ ਵੀ ਮੇਰੇ ਤੋਂ ਦੂਰ ਕਰਤਾ।
ਉਹ ਚੱਲ ਕੋਈ ਨਹੀਂ, ਰੋ ਨਾ, ਲੱਭ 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 ਜਾਣੀ ਆ।
ਇੱਕ ਗੱਲ ਵਾ, ਕੀ ਕਰਾਂ ਫਿਰ ਮੈਂ ਹੁਣ? ਜੇ ਪੁੱਛਣ ਦੇ ਤੇ ਜਵਾਬ ਤੇ ਦੇਣਾ ਹੀ ਆ ਨਾ ਮੈਂ।
ਭੈਣ ਜੀ, ਆਹ ਰੋਣ ਧੋਣ ਤੁਸੀਂ ਹੁਣ ਬੰਦ ਕਰੋ ਤੇ ਜਦੋਂ ਤੁਹਾਡੀ ਨੂੰਹ ਘਰੋਂ ਗਈ ਆ, ਉਹਨੇ ਕੱਪੜਾ ਲੱਤਾ ਕਿੱਦਾਂ ਦਾ ਪਾਇਆ ਸੀ, ਉਹ ਦੱਸੋ ਤੁਸੀਂ।
ਭਾਜੀ, ਪਾਉਣਾ ਕੀ ਆ? ਆ ਫਰਾਕ ਸੂਟ ਪਾਇਆ ਸੀਗਾ, ਨਾਲ ਉਹਦੇ ਚੱਲੇ ਪਲਾਜੋ ਜੇ ਉਹ ਪਾਇਆ ਸੀ ਉਹਨੇ।
ਪਰ ਮੈਂ ਇੱਕ ਗੱਲ ਕਵਾਂ, ਐਡਾ ਬੈਗ ਹੀ ਜਿਹੜਾ ਕੱਪੜਿਆਂ ਦਾ ਲੈ ਗਈ ਜਾਂਦੀ ਜਾਂਦੀ ਹੈ, ਤੇ ਮੈਨੂੰ ਤੇ ਲੱਗਦਾ ਵਾ ਵੀ ਕਿਤੇ ਨਿਕਲ ਹੀ ਗਈ ਆ।
ਚੁੱਪ ਕਰ ਜਾ, ਤੈਨੂੰ ਮੈਂ ਕਹਿਣ ਡਿਆ।
ਚਲੋ ਠੀਕ ਹੈ ਕੁਲਦੀਪ ਸਿੰਘ, ਗੱਲ ਸੁਣ ਮੇਰੀ, ਇਹਨਾਂ ਸਾਰਿਆਂ ਦੇ ਨੰਬਰ ਲੈ ਤੇ ਨੋਟ ਕਰ, ਤੇ ਨਾਲੇ ਮੇਰੀ ਗੱਲ ਸੁਣ ਲਓ ਚਵੇਂ ਜਾਣੇ, ਕਿਤੇ ਜਾਣਾ ਨਹੀਂ ਜਿੰਨਾ ਚਿਰ ਕੇਸ ਡਿਆ ਚੱਲਣ, ਜਿੰਨਾ ਚਿਰ ਲੱਭਦੀ ਨਹੀਂ ਤੁਹਾਡੀ ਨੂੰਹ, ਕਿਸੇ ਨੇ ਵੀ ਬਾਹਰ ਨਹੀਂ ਜੇ ਜਾਣਾ।
ਹਾਂਜੀ,
ਮੇਰੀ ਗੱਲ ਸੁਣ ਲਓ ਧਿਆਨ ਨਾਲ ਹੁਣ।
ਠੀਕ ਹੈ ਜੀ, ਠੀਕ।
ਨੰਬਰ ਦੇ ਦਿਓ।
ਚਲੋ ਠੀਕ ਹੈ ਫਿਰ, ਹੁਣ ਇੱਥੇ ਰਿਓ।
ਉਹ ਪਹਿਲਾਂ ਜਨਾਬ ਮੈਂ ਕਿਹਾ ਚਾਹ ਪੀ ਲੈਂਦੇ ਹੈ।
ਉਹ ਕੋਈ ਨਹੀਂ, ਚਾਹ ਪੀਾਂਗੇ, ਪਹਿਲਾਂ ਨੂੰਹ ਤੇ ਲੱਭ ਲਈਏ ਤੁਹਾਡੀ।
ਓਏ ਆਹੋ, ਉਹ ਤੇ ਗੱਲ ਹੈ ਤੁਹਾਡੀ ਠੀਕ ਹੈ।
ਹਾਂ ਚਲੋ ਠੀਕ ਜੇ।
ਜਨਾਬ, ਮੈਨੂੰ ਬੰਦੇ ਦੇ ਦੋਵੇਂ ਠੀਕ ਲੱਗਦੇ ਨੇ, ਪਰ ਜਨਾਨੀਆਂ ਦੋਵਾਂ 'ਚ ਗੜਬੜ ਦਾ ਲੱਗਦੀ ਮੈਨੂੰ।
ਕੋਈ ਨਹੀਂ, ਇੱਕ ਦੋ ਦਿਨ ਕੱਢ, ਨੂੰਹ ਲੱਭ ਲੈਣ ਤੇ ਵੇਖੀ ਸਾਰੇ ਬੋਲਣਗੇ।
ਬੋਲਣਗੇ ਨਾ? ਚਲੋ ਠੀਕ ਜੀ।
ਹਾਂ।
ਡੈਡੀ ਹੁਣ ਫਿਰ
ਯਾਰ ਕਰਨਾ ਕੁਰਨਾ ਤੇ ਕੀ ਆ, ਅਸੀਂ ਤੇ ਚੱਲੇ ਸੀ ਥਾਣੇ ਦਰਖਾਸਤ ਦੇਣ, ਉਹਨਾਂ ਨੇ ਸਾਡੇ ਤੋਂ ਗੇਤੇ ਪੁਲਿਸ ਘਲਾਤੀ ਸਾਡੇ ਵੱਲ ਤੇ।
ਆ ਵੇਖਿਆ ਜੇ ਕਿਦਾਂ ਦੇ ਕੁੜਮੂਆਂ ਨੇ ਖੱਤੇ ਤੇ ਹੋ ਜੇ ਇਹਨਾਂ ਅੰਤਰਿਆਂ ਦਾ, ਅੰਤਰਿਆਂ ਨੇ ਸਿਆਪਾ ਕਰਤਾ। ਆ ਗੁਆਂਢੀ ਕੀ ਕਹਿਣਗੇ, ਸਾਡੀ ਕੋਈ ਇੱਜ਼ਤ ਹੈਗੀ ਪਿੰਡ ਦੇ ਵਿੱਚ? ਚੰਗੇ ਭਲੇ ਜੇ ਪਿਓ ਪੁੱਤ ਤੁਸੀਂ।
ਉਹ ਚੁੱਪ ਕਰ ਜਾ, ਰੌਲੀ ਪਾਤੀ ਆ।
ਰੌਲੀ ਕਿੱਦਾਂ ਨਾ ਪਾਵਾਂ ਹੈ? ਇੱਦਾਂ ਹੀ ਰੌਲੀ ਪਾਉਣੀ ਆ ਮੈਂ ਹੈ। ਖੱਤਿਆਂ ਦਾ ਕੱਖ ਨਾ ਰਵੇ ਅੰਤਰਿਆਂ ਦਾ, ਮਰ ਜਾਣਿਆਂ ਨੇ ਪੁਲਿਸ ਕਰਦੀ ਸਾਡੇ ਘਰ ਦੇ ਵਿੱਚ।
ਚੰਗੀ ਬੇਇੱਜ਼ਤੀ ਕਰਾਉਣ ਡਏ ਆ।
ਉਹ ਘਰ ਤੇ ਤੁਸੀਂ ਹੀ, ਕੀ ਪਤਾ ਕੀ ਹੋਇਆ ਵਾ ਇੱਥੇ।
ਘਲਾਉਣਾ ਨਹੀਂ ਉਹਨਾਂ ਨੇ।
ਇਹਦੇ ਸਕੇ ਮਾਂ ਪਿਓ ਨਾ ਬਹੁਤੇ ਹੀ ਪੜਨ ਡਏ ਆ ਕਿਤੇ, ਇੱਥੇ ਇਹਦੇ ਕੁਝ ਲੱਗਦੇ ਨਹੀਂ ਆ, ਸਾਡੇ ਸਿਰ ਪਵਾਤੀ ਖੇ ਸਾਰੀ।
ਆ ਵੇਖਿਆ ਹੀ, ਆ ਵੇਖਿਆ ਹੀ, ਵੇ ਵੇ ਜ਼ੁਬਾਨ ਖੋਲਦੀ ਗੂੰਗਾ ਕੇ ਥਾਂ ਦਾ।
ਉਹ ਕੀ ਤੁਹਾਨੂੰ ਉਹਨਾਂ ਕਹਿਤਾ ਏ? ਉਹਨੂੰ ਲੱਭਣਾ ਨਹੀਂ ਜੇ।
ਕੀ ਨਹੀਂ ਕਹਿਤਾ ਵੇ, ਜਦੋਂ ਮਰ ਜਾ ਪੁਲਿਸ ਆਈ ਆ, ਰਾਹ 'ਚ ਵੀਹ ਜਾਣਿਆਂ ਵੇਖਿਆ ਵਾ, ਲੋਕਾਂ ਸੌ ਸੌ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਵੇ ਤੁਹਾਨੂੰ ਤੇ ਸ਼ਰਮ ਹੀ ਹੈ ਨਹੀਂ ਹੁਣ ਤੁਹਾਨੂੰ। ਮੈਂ ਤਾਂ ਮਰ ਚੱਲੀ ਸ਼ਰਮ ਦੇ ਵਿੱਚ।
ਉਹ ਮੰਮੀ ਜਿੰਨਾ ਆ ਪਖੰਡ ਜੇ ਨਾ ਕਰੋ, ਜਿੰਨਾ ਚਿਰ ਉਹ ਲੱਭੀ ਨਾ ਨਾ ਤਾਂ ਪੁਲਿਸ ਵਾਲੇ ਦੇ ਗੇੜੇ ਵੱਜਦੇ ਹੀ ਰਹਿਣੇ ਨੇ।
ਜੇ ਲੱਭਣੀ ਆ ਤੇ ਰਿਸ਼ਤੇਦਾਰਾਂ ਦੇ ਜਾ ਕੇ ਲੱਭੋ, ਪੁਲਿਸ ਨੇ ਲੱਭਣੀ ਆ ਉਹ ਜਾ ਕੇ।
ਉਹ ਤੂੰ ਚੁੱਪ ਕਰ ਜਾ, ਤੂੰ ਵੀ ਤੂੰ ਵੀ ਘੱਟ ਨਹੀਂ, ਤੈਨੂੰ ਦੱਸਾਂ ਗੱਲ।
ਹੁਣ ਮੈਂ ਸੱਚ ਆਂਦੀ ਓ, ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ। ਮੈਨੂੰ ਤਾਂ ਲੱਗਦਾ ਨਿਕਲ ਗਈ ਆ ਕਿਤੇ, ਐਡਾ ਬੈਗ ਲੈ ਕੇ ਗਈ ਆ।
ਕੀ ਇੱਥੇ? ਉਹ ਚੁੱਪ ਕਰ ਜਾ, ਕਰਦੀ ਕੀ ਐ, ਨਿਕਲ ਗਈ ਕਿਸੇ ਨਾਲ
ਵੇਖ ਲਓ ਇਹਨਾਂ ਦਾ ਕੰਮ।
ਸੱਚ ਬੋਲਦੀ ਆ, ਸੱਚ ਕੌੜਾ ਲੱਗਦਾ ਵਾ ਚਮਲਿਆ ਤੁਹਾਨੂੰ।
ਤੇ ਬੋਲਦੀ ਇੱਥੇ। ਜਿਹੜਾ ਸਿਆਪਾ ਪਿਆ ਉਹ ਤੇ ਨਿਬੇੜੀਏ, ਗਾਂਹ ਦੀ ਗਾਂਹ ਪਿਓ ਦੇ ਪਿਓ ਨੂੰ ਫੜਦੀ ਗਾਂਹ ਜਾ ਕੇ।
ਇਹਨਾਂ ਨੂੰ ਵੇਖ ਲਓ, ਇੰਨਾ ਨਹੀਂ ਆ ਵੀ ਉਹ ਲੱਭ ਜੇ, ਹੋਰ ਤਮਾਸ਼ੇ ਕਰਨ ਡੈ ਪਈਆਂ ਨੇ।
ਮੰਮੀ ਜਿੰਨੀ ਬੇਇੱਜ਼ਤੀ ਹੋ ਗਈ ਆ ਨਾ, ਮੇਰਾ ਤਾਂ ਜੀ ਕਰਦਾ ਕੁਝ ਖਾ ਕੇ ਹੀ ਮਰ ਜਾਈਏ।
ਹਾਏ ਨੀ, ਮੈਂ ਤੇ ਕਹਿੰਦੀ ਮੈਨੂੰ ਵੀ ਦੇ ਦੇ ਕੁਛ, ਮੈਂ ਵੀ ਖਾ ਕੇ ਮਰ ਜਾਣੀ, ਮੇਰਾ ਜੀਣ ਕੋਈ ਨਹੀਂ ਰਹਿ ਗਿਆ।
ਜੇ ਮਰਨਾ ਹੈ ਨਾ, ਚਾਰ ਸਾਲ ਗੇਤੇ ਮਰਦੀਆਂ, ਉਹਨੂੰ ਕੱਲ ਹੀ ਨਹੀਂ ਲਿਆਉਣਾ ਸੀ ਨਵ ਨੂੰ ਇੱਥੇ।
ਆ ਵੇਖ ਲਾ, ਤੁਸੀਂ ਤੇ ਚਾਹੁੰਦੇ ਜੇ ਮਰ ਜਾਣ ਮਾਵਾਂ ਧੀਆਂ।
ਮਰ ਜਾਣ ਇੱਥੇ,
ਇਹ ਤੇ ਵੇਖ
ਸਾਡੀ ਕਾਹਦੀ ਜ਼ਿੰਦਗੀ ਆ?
ਕੰਮ ਤੁਹਾਡੇ ਬੜੇ ਚੰਗੇ ਆ ਨਾ। ਚੁੱਪ ਕਰ ਜਾ, ਤੁਹਾਨੂੰ ਦੱਸਾਂ ਗੱਲ। ਨਵਾਂ ਹੀ ਡਰਾਮਾ ਲਾ ਕੇ ਬਹਿ ਗਈਆਂ ਘਰ ਇਹਨਾਂ ਨੇ ਵੀ ਕੁੜੀ ਲੱਭੀ ਕਿੱਥੇ ਚੱਲ ਗਈ ਆ,
ਅਸੀਂ ਕੀ ਲੱਭਣਾ ਉਹਦਾ, ਹਮ ਦੱਸ ਕੇ ਗਈ ਆ।
ਕਿ ਗਈ ਇੱਥੇ।
ਸਿੱਧੇ ਮੂੰਹ ਤੇ ਸਾਡੇ ਨਾਲ ਬੋਲਦੀ ਨਹੀਂ ਆਈ, ਉਹਨੂੰ ਕੀ ਪੁੱਛਦੇ ਕਿੱਥੇ ਚੱਲੀ ਆ।
ਮਾੜੀ ਕਿਸਮਤ ਅੰਤਰੀ ਮੇਰੀ ਧੀ ਵਿਚਾਰੀ ਦੀ ਹੈ, ਤੇ ਮਾੜੀ ਕਿਸਮਤ ਮੇਰੇ ਪੁੱਤ ਦੀ।
ਨਹੀਂ ਮੇਰੀ ਗੱਲ ਸੁਣ, ਜੇ ਉਹ ਨਹੀਂ ਸਿੱਧੇ ਮੂੰਹ ਬੋਲਦੀ ਤੇ ਤੂੰ ਬਹੁਤ ਗਾੜੀ ਉਹਨੂੰ ਕਰਦੀ ਰਹੀ ਵਧੀਆ ਤਰੀਕੇ ਨਾਲ ਗੱਲ ਹੈ।
ਮੈਂ ਉਹਨੂੰ ਕੀ ਕਹਿਤਾ ਸੀ ਡੈਡੀ ਜੀ?
ਐਵੇਂ ਨਾ ਮੇਰੀ ਧੀ ਦੇ ਦੁਆਲੇ ਹੋਵੋ।
ਆ ਅੱਗੇ ਕੇਸ ਭੁਗਤਣ ਡਈ ਆ।
ਮੇਰੀ ਸੁਣ ਲਓ ਗੱਲ, ਘੱਟ ਤੁਸੀਂ ਦੋਵੇਂ ਨਹੀਂ ਮਾਵਾਂ ਧੀਆਂ ਤੈਨੂੰ ਮਸਾਂ ਗੱਲ। ਕਿਉਂ ਪਿੰਦਰਾ?
ਘੱਟ ਨਹੀਂ ਆਪਾਂ,
ਆਹ ਇਹਦੇ ਸਿਆਪੇ ਨੂੰ ਫੜੇ ਗਏ ਆ।
ਉਹ ਤਾਂ ਗੱਲ ਆ। ਹੁਣ ਗਾੜੀ ਕੀ
ਅਸੀਂ ਕਿਹੜੇ ਖੂਹ 'ਚ ਪੈ ਜਾਈਏ?
ਪਹਿਲਾਂ ਇਹਨੇ ਪੰਗਾ ਪਾਇਆ ਸੀ ਤੇ ਹੁਣ ਦੂਜਾ ਹੋਰ ਪੈ ਗਿਆ।
ਜੇ ਤੇ ਉਹ ਪਿੰਦਰਾ, ਜੇ ਤੇ ਕੁੜੀ ਲੱਭ ਗਈ ਲੱਭ ਗਈ ਠੀਕ ਆ, ਨਹੀਂ ਤੇ ਚਾਰੇ ਜਣੇ ਅੰਦਰ ਚੱਲ ਜਾਣਾ ਹੀ। ਉਹ
ਅੰਦਰ ਚੱਲ ਜਾਣਾ ਵਾ।
ਅਸੀਂ ਕਾਹਤੇ ਚਲ ਜਾਣਾ ਵਾ ਅੰਦਰ? ਅਸੀਂ ਕਿਹੜਾ ਕੁਝ ਕੀਤਾ ਵਾ? ਆਪ ਗਈ ਆ ਘਰੋਂ ਉਹ।
ਕੀਤਾ ਇੱਥੇ ਆਪ ਗਈ ਆ, ਬੜਾ ਫੇਰ ਕਰਦੀਆਂ ਇਹਨੂੰ ਉਦੋਂ ਦਾ। ਉਹ ਮੇਰੀ ਗੱਲ ਸੁਣ ਜੱਸ, ਉਹ ਤੇਰੀ ਤੇ ਭਰਜਾਈ, ਤੂੰ ਤੇ ਸਾਨੂੰ ਇੱਕ ਵਾਰੀ ਨਹੀਂ ਕਿਹਾ ਵੀ ਡੈਡੀ ਜਾ ਕੇ ਲੱਭੀ ਉਹਨੂੰ। ਕਿਉਂ ਪਿੰਦਰਾ?
ਤੇ ਹੋਰ
ਹੈ
ਲੱਭਣਾ ਕੀ ਆ ਉਹਦਾ? ਆਪਣੀ ਕਰਤੂਤੀ ਗਈ ਆ। ਤੁਹਾਨੂੰ ਤਾਂ ਮੈਂ ਹੀ ਚੰਗੀ ਲੱਗਦੀ ਆ।
ਉਹ ਚੁੱਪ ਕਰ ਜਾ,
ਪੈ ਗਈ ਠੰਡ ਮੇਰੀ ਧੀ ਦਾ ਮੰਦ ਖਾ ਕੇ ਹੈ।
ਬੰਦ ਖਾ ਕੇ ਇੱਥੇ
ਤੁਸੀਂ ਸਾਡਾ ਬੇੜਾ ਗਰਕ ਸਮਝਦੇ ਜੀ ਵੀ ਇਹਨਾਂ ਦਾ ਹੋ ਜੇ ਦੋਵਾਂ ਦਾ ਮਾਵਾਂ ਧੀਆਂ ਦਾ, ਫੇਰ ਠੰਡ ਪੈ ਜਾਣੀ ਆ ਤੁਹਾਨੂੰ।
ਘਰ 'ਚ ਇੰਨਾ ਕਲੇਸ਼ ਪਿਆ ਵਾ ਤੇ ਤੁਹਾਨੂੰ ਇਹ ਸ਼ਰਮੀ ਹੈ ਨਹੀਂ ਕੀ ਗੱਲ ਕਰਦੇ ਆ। ਹੈ ਉਹ ਪਿੰਦਰ, ਇਹਨਾਂ ਦਾ ਦਿਮਾਗ ਹੈ ਨਹੀਂ ਉਹ।
ਉਹ ਛੱਡੋ ਪਰਾਂ ਡੈਡੀ।
ਤੇ ਚੱਲ ਯਾਰ ਕਿਸੇ ਪਾਸੇ ਹੋਰ ਚਲੀਏ, ਕਿਸੇ ਪਾਸੇ ਕਿਸੇ ਰਿਸ਼ਤੇਦਾਰ ਨੂੰ ਪੁੱਛੀਏ, ਕਿਤੇ ਹੋਰ ਜਾ ਕੇ ਵੇਖੀਏ ਕਿਤੇ।
ਡੈਡੀ ਕਿੱਥੇ ਜਾਈਏ ਹੋਰ? ਹੁਣ ਸਾਰਿਆਂ ਨੂੰ ਫੋਨ ਕਰ ਲਏ ਨੇ, ਹੋਰ ਕਿਹਨੂੰ ਕਰੀਏ?
ਉਹ ਮੇਰੀ ਗੱਲ ਸੁਣ ਲਾ, ਪਤਾ ਦੱਸਾਂ ਕਿੱਥੋਂ ਲੱਗਣਾ ਈ। ਮੇਰੇ ਵੀ ਦਿਮਾਗ ਨੇ ਹੁਣ ਕੰਮ ਕੀਤਾ ਵਾ।
ਹੂੰ
ਉਹ ਸ਼ਾਮਾਂ ਦੀ ਦੁਕਾਨ ਨਹੀਂ ਅੱਡੇ ਤੇ, ਉਹਨਾਂ ਨੇ ਲੱਗੇ ਆ ਕ- ਕੈਮਰੇ, ਉੱਥੋਂ ਪਤਾ ਲੱਗਣਾ ਹੀ।
ਆਹੋ।
ਤੇ ਚੱਲੀਏ।
ਪਰ ਡੈਡੀ ਉਹਨੇ ਆਖਣਾ ਪਤਾ ਨਹੀਂ ਕੀ ਗੱਲ ਏ, ਪਰ ਉੱਥੇ ਨਾਂ ਨਾ ਲਿਓ ਇਹ ਵਾਲੀ ਚੀਜ਼ ਦਾ।
ਉਹ ਹਾਂ ਗੱਲ ਥੋੜੀ ਆਪਾਂ ਕਹਿਣੀ ਹੈ ਕਿਸੇ ਨੂੰ ਵੀ ਆਹ ਕੰਮ ਹੋਇਆ ਸਾਡੇ ਨਾਲ।
ਆਹੋ।
ਮੇਰੀ ਇੱਕ ਗੱਲ ਹੋਰ ਸੁਣ ਲਾ, ਆਹ ਕੈਮਰੇ ਫੂਕਣਾ ਤੇ ਲਾਏ, ਜਿਹਨੂੰ ਚਲਾਉਣਾ ਨਹੀਂ ਤੇ ਤੈਨੂੰ ਮੈਂ ਕਦੋਂ ਦਾ ਕਹਿਣ ਡਿਆ ਵਾਂ।
ਉਹ ਡੈਡੀ ਜਦੋਂ ਦੇ ਬੰਦ ਹੋਏ ਨੇ, ਮੈਨੂੰ ਵੀਹ ਵਾਰੀ ਫੋਨ ਕੀਤਾ ਹੁੰਦਾ ਹੀ ਹੈ ਨਹੀਂ, ਮੈਂ ਦੱਸੋ ਕੀ ਕਰਦਾ।
ਉਹ ਮਿਸਤਰੀ ਇਸ ਤਰ੍ਹਾਂ ਨਾ ਨਾਲ ਭਾਲ ਕੇ ਲਿਆਉਣਾ ਪੈਂਦਾ ਹੁੰਦਾ ਵਾ।
ਲਿਆਉਣਾ ਦਿਮਾਗ ਤੇ ਮੇਰਾ ਖਰਾਬ, ਚਾਲੂ ਕਰਾਏ ਹੁੰਦੇ ਤਾਂ ਅੱਜ ਆ ਲੋੜ ਪੈਣੀ ਨਹੀਂ ਫਿਰਨ ਦੀ, ਸਾਨੂੰ ਪਤਾ ਲੱਗ ਜਾਣਾ ਸੀ ਵੀ ਗੱਲ ਕੀ ਏ।
ਮੇਰੀ ਗੱਲ ਸੁਣ ਲਾ, ਹੁਣ ਜੋ ਹੋ ਗਿਆ ਨਾ ਠੀਕ ਆ, ਤੇ ਮੇਰੇ ਨਾਲ ਚੱਲ, ਹੋਰ ਕਿਤੇ ਪਤਾ ਕਰਕੇ ਆਈਏ, ਨਾਲੇ ਪਹਿਲੋਂ ਅੱਡੇ ਤੇ ਵੇਖੀਏ।
ਚਲੋ।
ਹਾਂਜੀ, ਚਲੋ thank you ਤੁਹਾਡਾ ਸਰ, ਜਿਹੜਾ ਤੁਸੀਂ ਇੰਨਾ ਸਾਥ ਦੇ ਦਿੱਤਾ ਸਾਡਾ। ਆਹੋ, ਸਾਨੂੰ ਜਾਣਾ ਵੀ ਨਹੀਂ ਪਿਆ ਕਿਤੇ ਤੇ ਚਲੋ ਤੁਸੀਂ ਸਾਡਾ ਇੱਥੇ ਕੰਮ ਕਰਾ ਦਿੰਦੇ ਹੁੰਦੇ ਸੀ। ਚਲੋ ਵਧੀਆ ਹੋਇਆ, ਪਿੱਛਾ ਛੁੱਟ ਗਿਆ ਮੇਰਾ। ਉਹਨਾਂ ਨੇ ਤੰਗ ਵੀ ਬੜਾ ਕੀਤਾ ਸੀ ਮੈਨੂੰ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਦੱਸ ਦਿੰਦੀ ਸਾਰਿਆਂ ਨੂੰ। ਠੀਕ ਆ। ਚੱਲ ਆਹ ਤਾਂ ਵਧੀਆ ਹੋਇਆ, ਹੁਣ ਮੰਮੀ ਨੂੰ ਦੱਸਦੀ ਹਾਂ। ਮੰਮੀ,
ਆ ਗਈ ਪੁੱਤ।
ਆਓ ਇੱਕ ਮਿੰਟ ਗੱਲ ਸੁਣਿਓ।
ਹਾਂ ਪੁੱਤ, ਕੀ ਗੱਲ ਆ?
ਇੱਕ ਪਾਸਿਓਂ ਤਾਂ ਖੁਸ਼ਖਬਰੀ ਮਿਲ ਗਈ ਆ।
ਕਿਹੜੀ ਖੁਸ਼ਖਬਰੀ ਮਿਲੀ ਹੈ? ਛੇਤੀ ਦੱਸ ਮੈਨੂੰ।
ਉਹ ਜਿਹੜਾ ਆਪਾਂ ਲਾਇਆ ਸੀ ਨਾ ਪੇਪਰ ਤਲਾਕ ਦੇ, ਉਹ ਹੋ ਗਿਆ ਆਪਣੇ ਹੱਕ ਦੇ ਵਿੱਚ ਤੇ ਹੋ ਗਿਆ ਵਾ ਹੁਣ ਤਲਾਕ।
ਆਹੋ। ਚੱਲ ਸ਼ੁਕਰ ਆ ਮਾਲਕਾ ਤੇਰਾ, ਸ਼ੁਕਰ ਵਾ ਕਿਤੇ ਪਿੱਛਾ ਛੁੱਟਾ ਉਤਰੇ ਕੰਜੂਸਾਂ ਤੋਂ।
ਸਹੀ ਗੱਲ ਵਾ।
ਆ ਚੰਗਾ ਹੋਇਆ ਬਚ ਗਏ ਆ।
ਉਹ ਕਹਿਣ ਡਏ ਜੇ ਕਿ ਇਹ ਤੁਹਾਡੇ ਹੱਕ 'ਚ ਹੋ ਗਿਆ ਵਾ ਕਿਉਂਕਿ ਪਰਮ ਚਲ ਗਿਆ ਵੀ ਦੇਸ਼ ਛੱਡ ਕੇ।
ਚਾਹੀਦੀ ਤੇ ਸਜ਼ਾ ਉਹਨਾਂ ਨੂੰ ਹੀ ਮਾਂ ਪੁੱਤਾਂ ਨੂੰ, ਪਰ ਹੁਣ ਕੀ ਕਰਨਾ।
ਸਜ਼ਾ ਮੰਮੀ ਚਲੋ ਹੁਣ ਕੀ ਦੇਣੀ, ਚਲੋ ਇੰਨਾ ਬਹੁਤ ਵਾ ਕਿ ਸਾਡਾ ਪਿੱਛਾ ਛੁੱਟ ਗਿਆ ਵਾ। ਜਿੱਦਾਂ ਦੇ ਉਹ ਹੈਗੇ ਸੀਗੇ, ਮੇਰਾ ਦਿਲ ਵੀ ਨਹੀਂ ਕਰਦਾ ਉੱਥੇ ਰਹਿਣ ਨੂੰ।
ਵਾਕਿਆ ਸਹੀ ਗੱਲ ਆ। ਚੱਲ ਕੋਈ ਨਹੀਂ ਪੁੱਤ, ਅਸੀਂ ਕੋਈ ਵਧੀਆ ਜਿਹਾ ਮੁੰਡਾ ਲੱਭ ਕੇ ਨਾ ਫਿਰ ਕਰਾਂਗੇ ਤੇਰਾ, ਠੀਕ ਵਾ ਨਾ?
ਛੱਡੋ ਮੰਮੀ, ਵਿਆਹ ਦਾ ਕੀ ਕਰਾਉਣਾ ਵਾ ਹੁਣ।
ਹਾਂ, ਕਿਉਂ ਨਹੀਂ ਕਰਾਉਣਾ?
ਡੈਡੀ ਨੂੰ ਦੱਸੋ ਤੁਸੀਂ।
ਅਜੇ ਤੇਰੀ ਉਮਰ ਹੀ ਕੀ ਆ, ਨਿੱਕੀ ਜੀ ਉਮਰ ਵਾ ਤੇਰੀ। ਕੋਈ ਨਹੀਂ, ਮੈਂ ਦੱਸਣੀ ਤੇਰੇ ਡੈਡੀ ਨੂੰ। ਆ ਗੱਲ ਸੁਣਿਓ ਮੇਰੀ, ਮੈਂ ਕੀ ਆਖਿਆ ਜੇ?
ਓਏ ਆ ਗਿਆ ਹੁਣ, ਕੀ ਗੱਲ ਹੋ ਗਈ ਆ?
ਆਇਓ ਇੱਕ ਮਿੰਟ, ਇੱਥੇ ਬਹੋ।
ਹਾਂ
ਇੱਕ ਪਾਸਿਓਂ ਤੇ ਨਾ ਥੋੜਾ ਜਿਹਾ ਮਨ ਸੁਰਖਰੂ ਹੋ ਗਿਆ ਵਾ।
ਕਿਹੜੇ ਪਾਸਿਓਂ?
ਹੋ ਗਿਆ ਤਲਾਕ ਤੁਹਾਡੀ ਧੀ ਦਾ, ਛੁੱਟਾ ਪਿੱਛਾ ਉਤਰਿਆ ਤੋਂ।
ਮੇਰੀ ਗੱਲ ਸੁਣ, ਉਹ ਪਿੱਛੇ ਛੁੱਟੇ ਦੀ ਗੱਲ ਕਰਨ ਦੀ ਉਹਦੀ ਜ਼ਿੰਦਗੀ ਨਾਸ ਹੋ ਗਈ ਆ।
ਹਾਂ,
ਇਹ ਤਲਾਕ ਬਹੁਤ ਚੰਗੀ ਗੱਲ ਵਾ ਲੈਣਾ ਦੇਣਾ।
ਜ਼ਿੰਦਗੀ ਕਾਦੀ ਨਾਸ ਹੋ ਗਈ, ਜ਼ਿੰਦਗੀ ਬਚ ਗਈ ਹੈ ਮੇਰੀ ਧੀ ਦੀ। ਸ਼ੁਕਰ ਕਰੋ ਉਹਨਾਂ ਅੰਦਰ ਪਾ ਕੇ ਮਾਰ ਨਹੀਂ ਦਿੱਤੀ, ਠੀਕ ਵਾ ਨਾ? ਹੋਰ ਗੱਲਾਂ ਕਰਦੇ ਆ।
ਉਹ ਸਾਰੀ ਦੁਨੀਆ ਵਸਣ ਡਈ ਆ।
ਹੂੰ, ਉਹਨਾਂ ਦੇ ਲਾਲੀ ਨਹੀਂ ਵਸਾਉਣ ਵਾਲੇ, ਉਹਨਾਂ ਕਿੱਥੇ ਵਸਾਉਣੀ ਸੀ?
ਬਾਕੀ ਕੋਈ ਬਾਕੀ ਕੋਈ ਇਹਦੀ ਬਾਕੀ ਕੋਈ ਇਹਦੀ ਕਿਸਮਤ ਮਾੜੀ ਆ।
ਉਹਦੀ ਕਿਸਮਤ ਨਹੀਂ ਮਾੜੀ, ਕੋਈ ਗੱਲ ਨਹੀਂ, ਦੁਨੀਆ ਤੇ ਵਧੀਆ ਤੋਂ ਵਧੀਆ ਮੁੰਡੇ ਆ, ਵਧੀਆ ਨੌਕਰੀਆਂ ਕਰਨ ਡਏ ਆ।
ਨਾਲੇ ਦੱਸਾਂ ਗੱਲ ਕੋਈ ਵੀ ਉਹ ਬਾਹਰ ਨੂੰ ਚਲ ਗਿਆ, ਉਹਨਾਂ ਲਿਖ ਕੇ ਦਿੱਤਾ ਵੀ ਸਾਡਾ ਮੁੰਡਾ ਇੱਥੇ ਨਹੀਂਗਾ, ਤੇ ਗਾੜੀ ਗੱਲ ਕਿੱਥੇ ਤੋਰਨੀ?
ਐਵੇਂ ਹੀ ਚੱਲ ਸ਼ੁਕਰ ਹੋਇਆ ਖਲਾਸੀ ਹੋਈ ਆ, ਹੋਰ ਗੱਲਾਂ ਕਰਨ ਡਏ ਆ।
ਉਹ ਜੀਵਨ ਮੇਰੀ ਗੱਲ ਸੁਣ ਲੈ, ਤੂੰ ਹਾਂ ਗੱਲ ਕਰੀ ਜਾਣ ਡਈ ਆ ਨਾ, ਅਗਲ ਅਗਲਾ ਜਿਹੜਾ ਸਮਾਂ ਆਉਣਾ ਬੜਾ ਔਖਾ ਹੁੰਦਾ ਵਾ।
ਤਰੀਕਾਂ ਸੌਖੀਆਂ ਭੁਗਤਣੀਆਂ ਉਂਤਰੀਆਂ। ਕੋਈ ਗੱਲ ਨਹੀਂ, ਬੜਾ ਵਧੀਆ ਸਮਾਂ ਆਉਣਾ ਵਾ।
ਜੀਵਨ ਤੂੰ ਕਹੀ ਤੇ ਜਾਨੀ ਆ, ਜਿੱਥੇ ਹੁਣ ਕਰਨਾ ਵਾ, ਜੇ ਉਹ ਨਾ ਚੰਗਾ ਲੱਭਾ ਤੇ ਫਿਰ ਕੀ ਕਰਾਂਗੇ? ਤੇ ਗੱਲ ਇੱਕ ਹੋਰ ਸੁਣ ਲੈ ਮੇਰੀ, ਸਾਡਾ ਕੀ ਪਤਾ ਕਦੋਂ ਮਾਈ ਬੁੱਢੇ ਦਾ ਪਟਾਕਾ ਪੈ ਜਾਣਾ ਵਾ, ਤੇ ਇਹ ਮੁੜ ਕੇ ਸਾਰੀ ਉਮਰ ਕਿੱਥੇ ਜਾਊਗੀ?
ਮੇਰੀ ਗੱਲ ਸੁਣੋ, ਕਦੀ ਤੇ ਚੰਗਾ ਬੋਲ ਲਿਆ ਕਰੋ ਆਪਣੀ ਧੀ ਵਾਸਤੇ, ਹੈਂ? ਤੁਸੀਂ ਮਾੜਾ ਬੋਲੋਗੇ ਤੇ ਚੰਗਾ ਕਿੱਥੋਂ ਹੋਣਾ ਵਾ? ਕੋਈ ਗੱਲ ਨਹੀਂ, ਸਭ ਕੁਝ ਵਧੀਆ ਹੋ ਜਾਣਾ, ਵੇਖੀ ਜਾਇਓ ਤੁਸੀਂ।
ਉਹ ਵਧੀਆ ਦੀ ਨਹੀਂ ਗੱਲ, ਮੈਂ ਕਹਿੰਦਾ ਵੀ ਅਸੀਂ ਇਹਦੇ ਨਾਲ ਕਿੰਨਾ ਕੁ ਚਿਰ ਬੱਝੇ ਰਵਾਂਗੇ।
ਕੋਈ ਨਹੀਂ, ਮੈਂ ਠੀਕ ਵਾਂ ਇੱਥੇ ਹੀ, ਮੈਨੂੰ ਨਹੀਂ ਲੋੜ ਹੈਗੀ ਕਿਸੇ ਦੀ।
ਸੁਣ ਲਿਆ ਜੇ? ਠੀਕ ਵਾ ਨਾ? ਚੁੱਪ ਕੀਤੇ ਰਹੋ ਤੁਸੀਂ, ਉਹ ਤੇ ਅੱਗੇ ਬੜੀ ਦੁਖੀ ਆ ਵਿਚਾਰੀ, ਹੋਰ ਗੱਲਾਂ ਕਰਦੇ ਰਹਿੰਦੇ ਉਹਨੂੰ ਅਨਸੋਨੀਆਂ। ਮੈਂ ਤੇ ਆਵਾਜ਼ ਮਾਰੀ ਵੀ ਚੱਲ ਦੱਸਣੀ ਆ ਵੀ ਖਲਾਸੀ ਹੋ ਗਈ ਆ। ਹਾਂ
ਮੰਮੀ, ਡੈਡੀ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ ਹੈਗਾ, ਐਵੇਂ ਤੁਸੀਂ ਆਵਾਜ਼ ਮਾਰ ਕੇ ਦੱਸਤਾ, ਮੈਂ ਤਾਂ ਤੁਹਾਨੂੰ ਦੱਸਿਆ ਸੀ।
ਚੱਲ ਕੋਈ ਨਹੀਂ ਪੁੱਤ, ਤੂੰ ਕਾਹਨੂੰ ਫਿਕਰ ਕਰਦੀ ਮੇਰੇ ਹੁੰਦਿਆਂ? ਤੂੰ ਵੇਖੀ ਜਾ, ਵਧੀਆ ਮੁੰਡਾ ਲੱਭ ਕੇ ਨਾ, ਚੰਗਾ ਭਲਾ ਘਰ ਲੱਭ ਕੇ ਫੇਰ ਮੈਂ ਕਰਨਾ ਵਾ, ਫਿਰ ਦੁਨੀਆ ਵੀ ਵੇਖੂਗੀ ਖਲੋ ਖਲੋ ਕੇ। ਤੂੰ ਕਾਹਨੂੰ ਫਿਕਰ ਕਰਨੀ ਆਪਣੀ ਮਾਂ ਦੇ ਹੁੰਦਿਆਂ?
ਉਹ ਜੀਵਨ ਅੱਗੇ ਨਹੀਂ ਦੁਨੀਆ ਖਲੋ ਖਲੋ ਵਹਿੰਦੀ, ਸਾਰੀ ਕਚਹਿਰੀ ਨੇ ਵੇਖਿਆ, ਸਾਰੇ ਪਿੰਡ ਨੇ ਵੇਖਿਆ, ਤੁਹਾਡੀਆਂ ਰਹੀਆਂ ਮਾਵਾਂ ਧੀਆਂ ਦੀਆਂ ਗੱਲਾਂ ਉਹੀ।
ਆਹ ਵੇਖੋ, ਤੁਸੀਂ ਤੇ ਨਾ ਹੀ ਬੋਲਿਆ ਕਰੋ ਤੇ ਚੰਗੀ ਗੱਲ ਵਾ, ਕਿਹੜੀ ਕੋਈ ਸਵਾਦ ਦੀ ਗੱਲ ਮੂੰਹ ਚੋਂ ਕੱਢਣੀ ਹੈ। ਆ ਸੁਣੀ ਜਾ ਆਪਣੇ ਪਿਓ ਦੀਆਂ ਤੋਂ।
ਛੱਡੋ ਮੰਮੀ, ਕੀ ਆ ਮੈਂ
ਹਾਂ ਚੱਲ ਕੋਈ ਨਹੀਂ ਪੁੱਤ, ਤੂੰ ਨਾ ਫਿਕਰ ਕਰੀਂ ਕਿਸੇ ਗੱਲ ਦਾ, ਠੀਕ ਆ? ਮੈਂ ਜੋ ਹੈਗੀ ਤੇਰੇ ਨਾਲ।
ਮੈਂ ਨਹੀਂ ਕੋਈ ਫਿਕਰ ਕਰਦੀ ਹੈਗੀ। ਤੁਸੀਂ ਇਹ ਸੋਚੋ ਵੀ ਹੁਣ ਆਹ ਜਿਹੜੇ ਪੈ ਗਿਆ ਵਾ ਦੂਸਰਾ ਪੰਗਾ, ਇਹਦਾ ਕੀ ਕਰਨਾ ਵਾ।
ਮੇਰੀ ਗੱਲ ਸੁਣ ਪੁੱਤ, ਕੋਈ ਗੱਲ ਨਹੀਂ, ਕੋਈ ਚੰਗਾ ਘਰ ਬਾਰ ਵੇਖ ਕੇ ਨਾ ਤੇਰਾ ਵਿਆਹ ਕਰ ਦੇਣਾ ਵਾ ਤੇ ਤੂੰ ਇੱਥੋਂ ਚਲ ਜਾਣਾ ਵਾ, ਤੇ ਹੋ ਸਕਦਾ ਵਾ ਕਿਤੇ ਬਾਹਰ ਅੰਦਰ ਵਾਲਾ ਮੁੰਡਾ ਲੱਭ ਜੇ ਤੇ ਤੂੰ ਕਿਤੇ ਬਾਹਰ ਅੰਦਰ ਚਲ ਜੇ। ਤੇ ਕੋਈ ਨਹੀਂ, ਕੀਤਾ ਤੇ ਬੜਾ ਗਲਤ ਵਾ ਆਪਾਂ, ਮੈਨੂੰ ਪਛਤਾਵਾ ਕਿਤੇ ਨਾ ਕਿਤੇ ਇਸ ਗੱਲ ਦਾ, ਪਰ ਜੋ ਵੀ ਭੁਗਤੂੰਗੀ ਨਾ ਉਹ ਮੈਂ ਇਕੱਲੀ ਭੁਗਤੂੰਗੀ। ਪੁੱਤ ਸੱਚਾਈ ਆ, ਇਹ ਤੇ ਸਾਹਮਣੇ ਇੱਕ ਨਾ ਇੱਕ ਦਿਨ ਆਉਣੀ ਆਉਣੀ ਆ, ਪਰ ਤੂੰ ਨਾ ਫਿਕਰ ਕਰੀ, ਤੇਰਾ ਨਹੀਂ ਮੈਂ ਵਿੱਚ ਨਾ ਆਉਣ ਦਿੰਦੀ। ਜੋ ਵੀ ਹੋਊਗਾ ਨਾ ਮੈਂ ਆਪਣੇ ਤੇ ਸਹਿ ਲੈਣਾ ਵਾ, ਪਰ ਆਪਣੀ ਧੀ ਨੂੰ ਵਿੱਚ ਨਹੀਂ ਆਉਣ ਦੇਣਾ। ਬਥੇਰੇ ਦੁੱਖ ਵੇਖੇ ਆ ਤੂੰ, ਇੱਕ ਦਿਨ ਕਿਤੇ ਸੁੱਖ ਦਾ ਸਾਹ ਨਹੀਂ ਲਿਆ।
ਕੋਈ ਨਹੀਂ ਮੰਮੀ, ਕੁਛ ਨਹੀਂ ਹੁੰਦਾ, ਮੈਂ ਵੀ ਤੁਹਾਡੇ ਨਾਲ ਹੀ ਆ। ਜੋ ਹੋਊਗਾ ਹੁਣ ਇਕੱਠੇ ਭੁਗਤ ਲਾਂਗੇ। ਜੇ ਕੀਤਾ ਵਾ ਇਦਾਂ ਦਾ ਕੰਮ ਤੇ ਫਿਰ ਭੁਗਤਾਂਗੇ ਵੀ ਨਾ।
ਨਹੀਂ ਨਹੀਂ, ਇਕੱਠੇ ਨਹੀਂ ਭੁਗਤਣਾ ਪੁੱਤ, ਉਹ ਮੈਨੂੰ ਪਤਾ ਵਾ ਜੋ ਕੁਛ ਹੋਣਾ, ਮੈਨੂੰ ਦਿਖਣ ਡਿਆ ਸਾਰਾ ਕੁਛ, ਉਹਨੂੰ ਖੱਤੇ ਪੇਸ਼ ਪੈ ਗਏ ਆ ਸਾਡੇ। ਮੇਰੀ ਗੱਲ ਸੁਣ, ਤੂੰ ਨਾ ਆਪਣੀ ਜ਼ੁਬਾਨ ਖੋਲੀ, ਠੀਕ ਵਾ ਨਾ? ਤੇਰਾ ਮੈਂ ਕਿਤੇ ਨਾ ਕਿਤੇ ਵੇਖ ਕੇ ਨਾ ਵਧੀਆ ਥਾਂ ਤੇਰਾ ਮੈਂ ਕਿਤੇ ਟਿਕਾਣੇ ਕੰਮ ਲਾ ਦੇਣਾ ਵਾ, ਤੇ ਮੇਰੀ ਕੋਈ ਨਹੀਂ, ਫਿਰ ਮੈਂ ਮਰ ਵੀ ਜਾਊਂਗੀ ਨਾ ਤਾਂ ਵੀ ਕੋਈ ਦੁੱਖ ਨਹੀਂ ਮੈਨੂੰ।
ਮੈਂ ਨਹੀਂ ਖੋਲਦੀ। ਮੰਮੀ, ਤੁਸੀਂ ਕਿਉਂ ਇਦਾਂ ਕਹਿੰਦੇ ਆ? ਮੇਰਾ ਕੌਣ ਆ ਤੁਹਾਡੇ ਤੋਂ ਬਗੈਰ? ਜੇ ਤੁਹਾਨੂੰ ਕੁਛ ਹੋ ਗਿਆ ਤੇ ਮੈਂ ਕੀ ਕਰੂੰਗੀ? ਪਿੰਦਰ ਤੇ ਡੈਡੀ ਤਾਂ ਅੱਗੇ ਨਹੀਂ ਮੇਰਾ ਸਾਥ ਦੇਣ ਡੇ, ਤੇ ਉੱਤੋਂ ਮੈਨੂੰ ਪਰਮ ਨੇ ਵੀ ਛੱਡਤਾ ਵਾ।
ਕੋਈ ਗੱਲ ਨਹੀਂ ਪੁੱਤ, ਤੂੰ ਕਿਉਂ ਫਿਕਰ ਕਰਦੀ ਆ? ਹੈਂ, ਤੂੰ ਨਾ ਫਿਕਰ ਕਰ, ਮੈਂ ਹੈਗੀ ਆ ਨਾ ਤੇਰੇ ਨਾਲ।
ਚੁੱਪ ਕਰ ਜਾ ਮੇਰੀ ਧੀ, ਰੋ ਨਾ।
ਹਾਂਜੀ।
ਮੈਂ ਸਨੀ, ਹੁਣ ਕਿੰਨਾ ਸੁਧਾਰ ਆਇਆ ਇਹਦੇ 'ਚ।
ਹੂੰ।
ਹੁਣ ਸਿਰ ਸੁਰ ਵਾਹੁੰਦੀ ਆ, ਬੜਾ ਫਰਕ ਵਾ।
ਆਹੋ, ਅੱਗੇ ਨਾਲੋਂ ਅੱਗੇ ਨਾਲੋਂ ਫਰਕ ਪਿਆ ਨਾ।
ਸਿਰ ਸੁਰ ਵਾਹ ਲੈਂਦੀ ਆ, ਲੀੜਾ ਕੱਪੜਾ ਆਪੇ ਬਦਲ ਲੈਂਦੀ ਆ, ਰੋਟੀ ਰਾਟੀ ਵੀ ਪਾ ਕੇ ਖਾ ਲੈਂਦੀ ਆ।
ਹੂੰ। ਹੂੰ।
ਹੁਣ ਮੇਰੇ ਲਾਗੇ ਕੰਮ ਵੀ ਬਥੇਰਾ ਕਰਾਉਂਦੀ ਆ।
ਆਹੋ, ਤੇ ਅੱਗੇ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਦੇ ਸੀ।
ਨਾ ਮੇਰੇ ਨਾਲ ਤੇ ਜਾਂਦੀ ਨਹੀਂ ਹੁੰਦੀ ਕਿਤੇ।
ਹੂੰ।
ਹੁਣ ਉਦੋਂ ਡਾਕਟਰ ਕੋਲ ਵੀ ਚੈੱਕਅਪ ਕਰਾ ਕੇ ਆਏ ਆ ਤੇ ਉਹ ਵੀ ਕਹਿੰਦੇ ਆ ਵੀ ਬੜਾ ਸੁਧਾਰ ਆਇਆ ਪਹਿਲੇ ਨਾਲੋਂ ਇਹਦੇ 'ਚ।
ਆਹੋ, ਚੱਲ ਵਧੀਆ ਵਾ। ਤੇ ਆਪਣਾ ਦਵਾਈ ਦਿਆ ਕਰ ਇਹਨੂੰ ਟਾਈਮ ਨਾਲ, ਤੇ ਤੂੰ ਗੱਲਾਂ ਗੱਲਾਂ 'ਚ ਇਹਨੂੰ ਪੁੱਛ ਲਿਆ ਕਰ ਵੀ ਤੇਰਾ ਪਿੰਡ ਕਿਹੜਾ ਵਾ, ਤੇਰਾ ਨਾਂ ਕੀ ਆ। ਬਾਰ ਬਾਰ ਜੇ ਪੁੱਛੇਂਗੀ, ਕੀ ਪਤਾ ਉਹਦੇ ਦਿਮਾਗ 'ਚ ਕੋਈ ਚੀਜ਼ ਆ ਕੇ ਦੱਸ ਹੀ ਦੇਵੇ ਉਹ।
ਚਲੋ ਤੇ ਹੌਲੀ ਹੌਲੀ ਆ, ਕੀ ਪਤਾ ਜੇ ਆ ਜਾਏਗਾ ਤੇ ਫਿਰ ਚੱਲ ਅਸੀਂ ਵੀ ਕਿਸੇ ਬੰਨੇ ਨੂੰ ਛੱਡਣ ਵਾਲੇ ਬਣਾਂਗੇ।
ਹੂੰ। ਆਹੋ ਯਾਰ, ਪਤਾ ਲੱਗੇ ਤੇ ਗਾਂਹ ਫਿਰ ਕਰੀਏ ਗਾੜੀ ਕੀ ਕਰਨਾ ਕੀ ਨਹੀਂ ਕਰਨਾ।
ਆਹੋ ਚੱਲ ਇਹਨੂੰ ਯਾਦ ਕੁਛ ਆ ਜਾਊਗਾ ਤੇ ਸਲਾਹ ਲੈਣ ਵਾਲੇ ਇਹਦੇ ਵੀ ਬਣਾਂਗੇ ਵੀ ਜਾਂ ਇਹਨੂੰ ਮਾਂ ਪਿਓ ਕੋਲ ਛੱਡ ਕੇ ਆਈਏ ਜਾਂ ਇਹਨੇ ਪੁਲਿਸ ਕੇਸ ਕਰਨਾ ਵਾ।
ਹੂੰ ਹੂੰ।
ਜਿੱਦਾਂ ਜੇ ਉਦਣ ਅਸੀਂ ਨਾ ਲਿਆਉਂਦੇ ਤੇ ਕੀ ਪਤਾ ਮਰ ਮੁਰੀ ਜਾਂਦੀ।
ਤੇ ਮਾਰੀ ਜਾਣਾ ਸੀ, ਉਹ ਤੇ ਨੱਪ ਗਏ ਸੀਗੇ, ਉਹਨਾਂ ਨੇ ਤੇ ਮਿੱਟੀ ਪਾਤੀ ਸੀ ਉੱਤੇ।
ਆਹੋ ਚੱਲ ਕੀ ਪਤਾ ਘਰ ਦੇ ਵੀ ਇਹਦੇ ਕਿਤੇ ਪੁੱਛ ਪੜਤਾਲ ਕਰਦੇ ਹੋਣ।
ਆਹੋ। ਆਹੋ, ਨਹੀਂ ਕਰਦੇ ਹੋਣਗੇ, ਹੁਣ ਸਾਨੂੰ ਨਹੀਂ ਨਾ ਪਤਾ, ਹੁਣ ਉਹਨਾਂ ਨੂੰ ਤੇ ਪਤਾ, ਹੁਣ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਵਿਚਾਰੀ ਕੌਣ ਆ ਕੌਣ ਨਹੀਂ। ਹੁਣ ਇਹ ਦੱਸੂਗੀ ਮਾੜਾ ਮੋਟਾ ਤੇ ਫਿਰ ਅਸੀਂ ਕਰਾਂਗੇ ਅੱਗੇ ਤੋਂ ਕੋਈ ਕਾਰਵਾਈ।
ਸਨੀ, ਤੁਹਾਡੇ ਨਾਲ ਹੀ ਆਸੇ ਪਾਸੇ ਦੇ ਪਿੰਡਾਂ ਦੇ ਲਾਗੇ ਛਾਗੇ ਯਾਰ ਦੋਸਤ ਆ ਤੇ ਤੁਸੀਂ ਉਹਨਾਂ ਕੋਲ ਕੀ ਕੋਈ ਗੱਲ ਕਰਨੀ ਸੀ? ਕੀ ਪਤਾ ਕਿ ਪਤਾ ਲੱਗ ਜਾਂਦਾ ਇਹਦੇ ਬਾਰੇ ਕੋਈ।
ਯਾਰ ਗੱਲ ਤੇ ਮੇਰੇ ਦਿਮਾਗ 'ਚ ਇਹ ਆਈ ਸੀ, ਪਰ ਮੈਂ ਤੇ ਡਰਦੇ ਨੇ ਨਹੀਂ ਕੀਤੀ ਵੀ ਐਵੇਂ ਕੋਈ ਮੂੰਹ ਨਾ ਕੋਈ ਮਾਰ ਦੇ ਤੇ ਐਵੇਂ ਅਸੀਂ ਫਸ ਜਾਂਗੇ, ਕੀ ਫਾਇਦਾ। ਹੈਗੀ ਤੇ ਲਾਗੋ ਸਾਗੋਂ ਹੀ ਆ, ਕਿਤੇ ਦੂਰੋਂ ਤੇ ਹੈ ਨਹੀਂ ਗੀ, ਹੈਗੀ ਤੇ ਲਾਗੋ ਸਾਗੋਂ ਹੀ ਆ ਕਿਤੇ, ਪਰ ਇਹ ਆ ਵੀ ਮੈਂ ਤੇ ਡਰਦੇ ਨੇ ਨਹੀਂ ਉਹ ਗੱਲ ਕੀਤੀ।
ਚਲੋ ਤੇ ਚੱਲ ਉਹ ਤੇ ਕੋਈ ਨਹੀਂ ਤੇ ਪਰ ਅਗਲੇ ਹਫਤੇ ਡਾਕਟਰ ਨੇ ਵੀ ਸੱਦਿਆ ਵਾ, ਇਹਦਾ ਅਲਟਰਾਸਾਊਂਡ ਕਰਾਉਣਾ ਵਾ ਤੇ ਉਹ ਕਹਿੰਦੇ ਸੀ ਵੀ ਆਧਾਰ ਕਾਰਡ ਲੈ ਕੇ ਆਇਓ। ਉਹਦਾ ਹੁਣ ਕੀ ਕਰਨਾ?
ਆਧਾਰ ਕਾਰਡ ਤੇ ਹੁਣ ਇਹਦਾ ਹੈ ਨਹੀਂ ਗਾ, ਤੇ ਆਧਾਰ ਕਾਰਡ ਕੋਈ ਗੱਲ ਨਹੀਂ, ਮੈਂ ਜਾਊਂਗਾ ਤੇਰੇ ਨਾਲ, ਤੇ ਆਧਾਰ ਕਾਰਡ ਤੂੰ ਆਪਣਾ ਲਾ ਦੀ, ਇਹਦਾ ਤੇ ਹੈ ਨਹੀਂ ਗਾ। ਉਹਨਾਂ ਨੂੰ ਕਵਾਂਗੇ ਵੀ ਇਹਦਾ ਆਧਾਰ ਕਾਰਡ ਉੱਥੇ ਹੀ ਆ ਇਹਦੇ ਸਹੁਰੇ ਜਿੱਥੇ ਵੀ ਹੈ ਨਾ।
ਤੇ ਇਹਦਾ ਫਿਰ ਫਿੰਗਰ ਪ੍ਰਿੰਟ ਜਿਹੜਾ ਕਹਿੰਦੇ ਹੁੰਦੇ ਲਾ ਕੇ ਨਿਕਲ ਜਾਂਦੇ ਆ ਤੇ ਉੱਦਾਂ ਨਾ ਹੋਊਗਾ ਇਹਦਾ ਫਿਰ ਮਿਲੂਗਾ।
ਉਹ ਯਾਰ ਹੁਣ ਇਹਦੇ ਨਾਂ ਦਾ ਪਤਾ ਹੋਵੇ ਤੇ ਫੇਰ ਹੀ, ਇਹਦੇ ਨਾਂ ਦਾ ਤੇ ਪਤਾ ਨਹੀਂ ਗਾ ਸਾਨੂੰ ਵੀ ਕੀ ਨਾਂ ਇਹਦਾ ਕੀ ਨਹੀਂ।
ਹੁਣ ਕਿੱਦਾਂ ਦਾ ਕੋਈ ਪਤਾ ਪਤਾ ਲੱਗੂਗਾ, ਕੀ ਬਣੂਗਾ ਇਹਦਾ ਅੱਗੇ?
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਜਾਊਂਗਾ ਤੇ ਕਰ ਲਾਂਗੇ ਗੱਲ। ਤੇਰੇ ਤੂੰ ਆਪਣੇ ਵਾਲਾ ਆਧਾਰ ਕਾਰਡ ਨਾਲ ਲੈ ਲਈ ਨਾ, ਤੇ ਫਿਰ ਉੱਥੇ ਜਾ ਕੇ ਵੇਖ ਲਾਂਗੇ ਕੀ ਕਹਿੰਦੇ ਆ।
ਆਹ ਚੱਲ ਕੋਈ ਗੱਲ ਨਹੀਂ, ਇਦਾਂ ਹੀ ਕਰ ਲਾਂਗੇ। ਤੇ ਨਾਲ ਮੈਂ ਵੇਹਨੀ ਬਾਹਰ ਜਾ ਕੇ, ਉਹ ਝਾੜੂ ਡਈ ਲਾਉਣ ਬਾਹਰ।
ਉਹ ਤੇਰਾ ਦਿਮਾਗ ਖਰਾਬ ਆ, ਤੂੰ ਉੱਥੇ ਬੈਠੀ ਆ ਤੇ ਉਹ ਝਾੜੂ ਲਾਉਣ ਡਈ ਆ। ਜੇ ਉਹ ਗੇਟੋਂ ਬਾਹਰ ਚਲ ਗਈ ਤੇ ਜੇ ਕਿਸੇ ਨੇ ਵੇਖ ਲਿਆ, ਜੇ ਕੋਈ ਪੁੱਛੂਗਾ ਵੀ ਕੌਣ ਆ ਤੇ ਕੀ ਜਵਾਬ ਦੇਵਾਂਗੇ ਕਿਸੇ ਨੂੰ?
ਸਨੀ, ਮੈਂ ਥੋੜਾ ਉਹਨੂੰ ਕਿਹਾ ਸੀ ਵੀ ਝਾੜੂ ਲਾ, ਉਹ ਤੇ ਆਪੇ ਹੀ ਡੱਪੀ ਆ।
ਮੇਰੀ ਸੁਣ ਲੈ ਗੱਲ ਸਰਨ, ਇਹ ਨਾ ਹੋਵੇ ਵੀ ਮੈਂ ਘਰ ਨਾ ਹੋਵਾਂ ਤੇ ਤੂੰ ਉਹਦੇ ਕੋਲ ਵਿਚਾਰੀ ਕੋਲ ਕੰਮ ਕਰਾਉਂਦੀ ਰਵੇਂ ਤੇ ਆਪ ਬੈਠੀ ਰਵੇਂ, ਜੇ ਉਹ ਮਹਾ ਮਹਾ ਕੰਮ ਕਰਨ ਲੱਗੀ ਆ ਮਾੜਾ ਮੋਟਾ ਤੇ।
ਸਨੀ, ਮੈਂ ਥੋੜਾ ਉਹਨੂੰ ਕਹਿੰਦੀ ਆ ਵੀ ਕੰਮ ਕਰ, ਹੁਣ ਮੈਂ ਬਾਕੀ ਡੱਕਦੀ ਵੀ ਉਹਨੂੰ ਤਾਂ ਨਹੀਂ ਆ ਕਿ ਕਿਤੇ ਕੋਈ ਗੁੱਸਾ ਨਾ ਕਰ ਲੇ।
ਚਲ ਠੀਕ ਆ, ਕੋਈ ਗੱਲ ਨਹੀਂ, ਇਦਾਂ ਕਰ ਤੂੰ ਜਾ ਤੇ ਉਹਨੂੰ ਮਾਰ ਝਾੜੂ ਤੇ ਉਹਨੂੰ ਅੰਦਰ ਘਲਾ, ਉਹਨਾਂ ਕੋਲ ਅੰਦਰ ਦਾ ਕੰਮ ਮਾੜਾ ਮੋਟਾ ਕਰਾ ਲਿਆ ਕਰ, ਬਾਹਰ ਨਾ ਉਹਨੂੰ ਜਾਣ ਦਿਆ ਕਰ, ਠੀਕ ਆ?
ਚਲ ਠੀਕ ਆ।
ਆਹੋ ਯਾਰ।
ਮੇਰੀ ਗੱਲ ਸੁਣ, ਪੁਲਿਸ ਵਾਲਾ ਦਾ ਆਇਆ ਫੋਨ ਮੈਨੂੰ, ਕਹਿੰਦੇ ਅਸੀਂ ਗਏ ਆ, ਪੁੱਛ ਗਿੱਛ ਕੀਤੀ ਆ ਤੇ ਆਂਦੇ ਵੀ ਹੁਣ ਜੇ ਕੋਈ ਪਤਾ ਲੱਗੇਗਾ ਤਾਂ ਫਿਰ ਤੁਹਾਨੂੰ ਦੱਸਾਂਗੇ।
ਕੀ ਆਂਦੇ ਨੇ? ਲੱਗਾ ਪਤਾ ਕੋਈ? ਹਾਂ। ਨਹੀਂ, ਉਹਨਾਂ ਨੂੰ ਮਾਵਾਂ ਧੀਆਂ ਨੂੰ ਚੁੱਕਿਆ ਨਹੀਂ ਉਹਨਾਂ ਨੇ?
ਦੱਸਾਂ ਕੀ ਗੱਲ ਆ, ਮੈਂ ਕਿਹਾ ਸੀ, ਮੈਂ ਕਿਹਾ ਸਾਨੂੰ ਉਹਨਾਂ ਤੇ ਸ਼ੱਕ ਵਾ ਪੱਕਾ।
ਹਾਂ।
ਆਂਦੇ ਹੁਣ ਜਿੰਨਾ ਚਿਰ ਕੋਈ ਸਬੂਤ ਨਹੀਂ ਸਾਹਮਣੇ ਆਉਂਦਾ। ਹੁਣ ਮੈਂ ਤੈਨੂੰ ਕੀ ਕਵਾਂ, ਆਂਦੇ ਜਾਂ ਤੇ ਬੰਦਾ ਕੋਈ ਮਰ ਮੁੱਕ ਗਿਆ ਹੋਏ ਤੇ ਉਹਦੀ ਕੋਈ ਲਾਸ਼ ਮਿਲੇ ਜਾਂ ਕੋਈ ਗੱਲਬਾਤ ਹੋਵੇ।
ਏਦਾਂ ਨਾ ਕਹੋ, ਇੰਨੀ ਗੱਲ ਨਾ ਕਹੋ, ਮੇਰੇ ਕੋਲ ਨਹੀਂ ਝੱਲੀ ਜਾਂਦੀ।
ਤੇ ਉਹ ਆਂਦੇ ਵੀ ਇਦਾਂ ਤੇ ਅਸੀਂ ਪੁੱਛਗਿੱਛ ਕਰ ਸਕਦੇ ਆ ਤੇ ਬਾਕੀ ਵੇਖੋ ਜੋ ਵੀ ਹਿਸਾਬ ਕਿਤਾਬ ਲੱਗੂਗਾ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਪਰਮਾਤਮਾ ਹੀ ਆ ਕਿਤੇ ਮੇਰੀ ਧੀ ਦਾ, ਹੋਰ ਤਾਂ ਹੁਣ ਕੋਈ ਵਾਹ ਨਹੀਂ।
ਬਾਕੀ ਤੂੰ ਜ਼ਿਆਦਾ ਚਿੰਤਾ ਨਾ ਕਰੀਂ, ਆਪਣੇ ਆਪ ਨੂੰ ਰੋਗ ਨਾ ਲਾ ਲਈ, ਚੰਗਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ, ਸਭ ਠੀਕ ਆ। ਨਹੀਂ ਮੰਮੀ, ਕੀ ਬਿਪਤਾ ਕਾਹਦੀ ਆ, ਹੁਣ ਪਈ ਵੀ ਸਾਡੀ ਪੈਲੀ 'ਚ ਸੀਗੀ, ਜੇ ਨਾ ਲਿਆਉਂਦੇ ਤਾਂ ਵੀ ਅਸੀਂ ਫਸਣਾ ਸੀਗਾ। ਆ ਚੱਲ ਉਹ ਤੇ ਕੋਈ ਨੀ ਗੀ, ਹੁਣ ਪੈਸੇ ਤਾਂ ਵੀ ਲਾਉਣੇ ਪੈਣੇ ਆ, ਜੇ ਪੈਸਿਆਂ ਵੱਲ ਵੇਖੀਏ ਤਾਂ ਫਿਰ ਅਸੀਂ ਆਪ ਫਸਾਂਗੇ। ਆਹੋ, ਜੇ ਅਸੀਂ ਪੈਸੇ ਬਚਾਈਏ ਤਾਂ ਫਿਰ ਅਸੀਂ ਆਪ ਫਸਨੇ ਆ। ਹਾਂਜੀ। ਚੱਲ ਕੋਈ ਨਹੀਂ, ਹੋਊਗੀ ਕੋਈ ਗੱਲਬਾਤ ਫਿਰ ਮੈਂ ਤੁਹਾਨੂੰ ਦੱਸੂਗੀ, ਤੁਹਾਡੇ ਨਾਲ ਕਰਾਂਗੀ ਗੱਲ। ਹਾਂਜੀ। ਹਾਂਜੀ ਹਾਂਜੀ, ਚਲ ਠੀਕ ਆ, ਕਰ ਲਓ ਤੁਸੀਂ ਵੀ ਆਪਣਾ ਕੰਮ, ਜਦੋਂ ਫ੍ਰੀ ਹੋਵੋਗੇ ਤਾਂ ਫਿਰ ਕਰ ਲਿਓ ਮੈਨੂੰ ਫੋਨ। ਹਾਂਜੀ।
ਫੜ ਪਾਣੀ ਪੀ। ਹੈਲੋ, ਪਾਣੀ ਪੀ। ਉੱਠ ਤਾਂ, ਪਾਣੀ ਪੀ।
ਹਾਏ,
ਕੀ ਗੱਲ ਹੋਈ? ਹੈਂ, ਮੇਰੀ ਗੱਲ ਸੁਣ, ਕੀ ਹੋਣ ਡਿਆ?
ਇਹ ਪਤਾ ਨਹੀਂ ਕੀ ਹੋਇਆ,
ਚੱਕਰ ਆਉਂਦੇ ਆ?
ਘਬਰਾਹਟ ਹੋਈ ਜਾਂਦੀ ਤੇ ਚੱਕਰ ਆਈ ਜਾਂਦੀ।
ਹੈਂ, ਚੱਲ ਤੈਨੂੰ ਮੈਂ ਡਾਕਟਰ ਕੋਲ ਲੈ ਜਾਂ ਫਿਰ ਛੇਤੀ।
ਹੂੰ ਨਾ।
ਮੇਰੀ ਗੱਲ ਤੇ ਸੁਣ, ਹੋਸ਼ 'ਚ ਤੇ ਆ ਥੋੜੀ ਜੀ।
ਹਾਏ
ਉਹ ਵੇਖੀ ਕਿਤੇ ਹੁਣ ਤੂੰ ਨਾ ਕੋਈ ਹੋਰ ਕੰਮ ਕਰ ਲਈ। ਅੱਗੇ ਕੁੜੀ ਦਾ ਥੋ ਪਤਾ ਨਹੀਂ ਲੱਗਦਾ, ਉਹ ਮੁੰਡਾ ਨਾ ਨਿਗਾਹ ਜਿਹਾ ਰੋਲਦਾ ਰਹੇ। ਮੈਂ ਤਾਂ ਖਾ ਖੱਟ ਲਿਆ ਵਾ, ਉਹਦਾ ਕੀ ਬਣੂਗਾ ਨਿਆਣੇ ਦਾ। ਮੇਰੀ ਗੱਲ ਸੁਣ, ਤਾਂ ਉੱਠ, ਉੱਠ ਕੇ ਬਹਿ, ਹੋਸ਼ ਆ ਥੋੜੀ ਜੀ।
ਹਾਏ ਹਾਏ, ਪਤਾ ਨਹੀਂ ਕੀ ਹੋਈ ਜਾਂਦਾ, ਪਤਾ ਨਹੀਂ ਕੀ ਹੋਈ ਜਾਂਦਾ ਵਾ।
ਕੀ ਗੱਲ ਹੈਂ?
ਹਾਏ,
ਅੱਖਾਂ ਤੇ ਖੋਲ।
ਇਹ ਨਾ
ਹੈਂ,
ਹਾਏ,
ਬੋਲ ਤੇ ਸਹੀ ਕੁਛ।
ਫਰਕ ਥੋੜੇ ਜਿਹੇ ਘਟੇ ਅੱਗੇ ਨਾ, ਥੋੜੇ ਜਿਹੇ ਘਟੇ ਆ।
ਅਜੇ ਵੀ ਆਉਂਦੇ ਚੱਕਰ? ਹੈਂ, ਕੀ ਗੱਲ ਕੀ ਹੋਈ?
ਪਤਾ ਨਹੀਂ, ਕਾਹਲੀ ਜਿਹੀ ਪਈ ਆ ਤੇ ਮੇਰਾ ਸਰੀਰ ਝੱਲਿਆ ਹੀ ਨਹੀਂ ਗਿਆ, ਮੰਜੇ ਤੇ ਆਉਣ ਤੱਕ ਨਹੀਂ ਹਿੰਮਤ ਪਈ ਹੈਗੀ।
ਹਾਂ ਯਾਰ, ਤੂੰ ਟੈਨਸ਼ਨ ਲੈਣ ਡਈ ਆ ਮੈਨੂੰ ਜਾਪ ਦੀ।
ਹਾਏ,
ਹੈਂ, ਜੇ ਤੈਨੂੰ ਕੁਝ ਹੋ ਗਿਆ ਸਾਡਾ ਤਾਂ ਘਰ ਹੀ ਜਾਂਦਾ ਰਹਿਣਾ ਵਾ।
ਨਹੀਂ ਕੋਈ ਨਹੀਂ, ਨਾ ਫਿਕਰ ਕਰੋ, ਕੋਈ ਨਹੀਂ, ਪੈ ਗਿਆ ਫਰਕ।
ਏਦਾਂ ਕਰ, ਤਾਂ ਉੱਠ, ਜੇ ਮਾੜੀ ਮੋਟੀ ਕਾਇਮ ਆ ਤੇ ਚੱਲ ਤੇਰੀ ਦਵਾਈ ਲੈ ਆਈਏ ਜਾ ਕੇ, ਕਿਤੇ ਫੇਰ ਨਾ ਉਦਾਂ ਹੀ ਹੋ ਜੇ।
ਮੈਂ ਤਾਂ ਕਹਿੰਦੀ ਰਹਿਣ ਦੇਣੀ, ਠਹਿਰ ਕੇ ਜਿਹੜੀ ਕਿੰਨੀ ਤੇ ਚੱਲ ਜਾਂਗੇ।
ਤੂੰ ਏਦਾਂ ਕਰ, ਤੂੰ ਲੰਮੇ ਪੈ, ਮੈਂ ਡਾਕਟਰ ਲੈ ਕੇ ਆਉਣਾ।
ਹਾਏ
ਪੈ ਜਾ।
ਹਾਏ ਹਾਏ ਨਵ, ਜੇ ਮੇਰੀ ਧੀ ਨਾ ਨਾ ਮਿਲੀ ਮੈਂ ਨਹੀਂ ਬਚਣਾ। ਹਾਏ ਰੱਬਾ, ਮੇਰੀ ਧੀ ਲੱਭ ਜੇ ਦਾਤਿਆ।